ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਪਿੰਡ ਚੰਦ ਬਾਜਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਤੇ ਬਾਈ ਹਰਾਂ ਦਾ ਬਾਹਰ ਖੇਤਾਂ ਦੇ ਵਿੱਚ ਘਰ ਆ ਸੱਜਣੋ। ਜੇ ਗੱਲ ਕਰੀਏ ਫਰੀਦਕੋਟੋਂ ਆਉਣੇ ਆ ਤਾਂ ਡੇਰਾ ਆਉਂਦਾ, ਡੇਰੇ ਦੇ ਅੱਗੇ ਪੰਪ ਆ ਜਾਂਦਾ, ਮੇਨ ਵੱਡੀ ਨਿਸ਼ਾਨੀ ਆ, ਤਾਂ ਉੱਥੋਂ ਬਾਈ ਹਰਾਂ ਦੇ ਘਰ ਨੂੰ ਪਹੀ ਆ ਜਾਂਦੀ ਆ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਬਹੁਤ ਟੌਪ ਦਾ ਨਗੀਨਾ ਮੋਹਰਾ ਦਾ ਵਿਖਾਉਣ ਲੱਗੇ ਆ, ਰਿਕਾਰਡ ਸਮੇਤ ਮੱਝ ਆ ਸੱਜਣੋ। 575 ਦੀ ਆਪ ਆ ਤੇ ਵੀਰਾਂ ਵਾਲੀ ਵਾਲੇ ਬੈਂਕ ਦੇ ਸੀਮਨ ਤੋਂ ਕਰਮਾਂ ਵਾਲੀ ਗੱਬਣ ਆ। ਘਰੇਲੂ ਘਰੇ ਹੀ ਮਈਆਂ ਰੱਖੀਆਂ ਹੋਈਆਂ ਤੇ ਉਹਨਾਂ ਦੇ ਵਿੱਚੋਂ ਸੱਜਣੋ ਇੱਕ ਮੱਝ ਫੋਰ ਸੇਲ ਵਿਕਾਊ ਆ। ਸਾਰੀ ਡਿਟੇਲ ਆਪਾਂ ਲੈ ਲੈਂਦੇ ਆ, ਕਿਹੜਾ ਸੂਆ ਸੂੰਦੀ ਆ ਤੇ ਕਿੰਨੇ ਦਿਨ ਇਹਦੇ ਬਾਕੀ ਆ। ਜਿਹੜੇ ਵੀ ਸੱਜਣ ਦੇ ਪਸੰਦ ਆ ਗਈ, ਆ ਕੇ ਦੇਖਿਓ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਠੀਕ ਠਾਕ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਜੀ ਆਪਣਾ ਨਾਂ?
ਮੇਰਾ ਨਾਮ ਜੀ ਕਾਕਾ ਬੁੱਟਰ ਪਿੰਡ ਦਾ, ਤੇ ਉਹ ਨਾਮ ਮੇਰਾ ਹਰਜਿੰਦਰ ਸਿੰਘ ਹੈ ਜੀ।
ਠੀਕ ਹੈ ਜੀ।
ਤੇ ਆਪਣਾ ਮੰਡ ਵਾਲੇ ਚੌਂਕ ਕੋਲੇ ਘਰ ਹੈ।
ਮੰਡ ਵਾਲਾ ਚੌਂਕ ਆ ਜਿਹੜਾ ਹਨਾ?
ਹਾਂ।
ਤੇ ਡੇਰਾ ਕਿਹੜਾ ਇਹ?
ਡੇਰਾ ਬਾਬਾ ਕਾਹਨ ਭਗਤ ਦਾ।
ਡੇਰਾ ਬਾਬਾ ਕਾਹਨ ਭਗਤ ਦਾ ਮੇਨ ਨਿਸ਼ਾਨੀ ਆ ਰੋਡ ਦੇ ਉੱਤੇ ਹੀ।
ਅੰਮ੍ਰਿਤਸਰ ਵਾਲੇ ਰੋਡ ਦੇ ਉੱਤੇ ਉਹ ਪਈ ਜਾਂਦੀ ਹੈ ਛਿਪਦੇ ਵਾਲੇ ਪਾਸੇ ਨੂੰ,
ਤੇ ਉਦੋਂ ਅੱਗੇ ਆਪਣਾ ਘਰ ਆ।
ਘਰ ਹੈ ਆਪਣਾ, ਉਦੋਂ ਅੱਗੇ ਘਰ ਆਪਣਾ।
ਚਲੋ ਉਹਦਾ ਆਪਾਂ ਨੂੰ ਉੱਥੇ ਆ ਕੇ ਕੋਈ ਰਿੰਗ ਲਾ ਲੇ ਤੇ ਆਪਾਂ ਅੱਗੋਂ ਲੈ ਵੀ ਆਵਾਂਗੇ।
ਹਾਂਜੀ ਹਾਂ।
ਤੇ ਆਪਣਾ ਮੋਬਾਈਲ ਨੰਬਰ ਜਿਹੜਾ ਆਪਾਂ ਚਲਾਵਾਂਗੇ ਸਕਰੀਨ ਤੇ।
90566 ਜੀ 07426।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰ ਦਈਏ।
90566 07426।
ਤੇ ਆਪਾਂ ਆ ਜਾਂਦੇ ਵੀਰ ਜੀ ਹੁਣ ਮੱਝ ਤੇ। ਇਹ ਆਪਣੀ ਮੈਂਹ ਪਹਿਲਾਂ ਐ ਵੀ ਕਿਹੜਾ ਸੂਆ ਕਰਮਾਂ ਵਾਲੀ ਸੂੰਦੀ ਆ?
ਇਹ ਬਾਈ ਜੀ ਹੁਣ ਤੀਜੇ ਸੂਏ ਸੂਣਾ ਨੇ।
ਠੀਕ ਆ, ਤੀਜਾ ਸੂਆ ਸੂੰਦੀ ਆ ਜੀ?
ਹਾਂਜੀ,
ਤੀਜਾ ਸੂਆ ਸੂੰਦੀ ਆ। ਤੇ ਵੀਰੇ ਦੂਜੇ ਸੂਏ ਕਿੰਨਾ ਦੁੱਧ ਪਾ ਗਈ ਕਰਮਾਂ ਵਾਲੀ ਇਹ?
ਇਹ ਬਾਈ 11-12 ਲੀਟਰ ਦੁੱਧ ਚੋਇਆ ਸੀ।
11-12 ਦੁੱਧ ਚੋਇਆ। ਠੀਕ ਆ। ਹੁਣ ਇਹਦੇ ਦਿਨ ਕਿੰਨੇ ਪਏ ਆ?
ਹਲੇ ਵੀ ਸਾਡੇ ਹਿਸਾਬ ਨਾਲ 8 ਦਿਨ ਲੈ ਜੂਗੀ।
8 ਦਿਨ ਲੈ ਜੂ। ਐਤਕੀ ਕਿੰਨਾ ਦੁੱਧ ਦੇ ਦੂਗੀ?
ਵੇਖੋ ਜੀ ਬਾਈ, ਦੁੱਧ ਤਾਂ 15-16 ਲੀਟਰ ਦੁੱਧ ਤਾਂ ਸਾਡੇ ਹਿਸਾਬ ਨਾਲ ਕੱਢਣਾ ਹੀ ਚਾਹੀਦਾ।
16 ਲੀਟਰ ਦੁੱਧ ਦੇ
ਹਾਂ, ਵੱਡੀ ਆ, ਵਜਨ ਬਹੁਤ ਆ ਹਨਾ, ਦਿਨ ਲੈ ਜੂਗੀ।
ਹਾਂ,
ਤੇ ਥਣਾਂ ਥੁਣਾ ਲੋ ਭਾਰ ਪੂਰਾ ਲੋ ਓਕੇ ਆ ਨਾ?
ਓਕੇ ਹੈ ਬਾਈ, ਸਾਡੀ ਗਾਰੰਟੀ ਹੈ।
ਇਹ ਚੀਜ਼ ਦੀ ਆਪਣੀ ਗਾਰੰਟੀ
ਹਾਂ, ਥਣਾਂ ਦੀ ਭਾਰ ਦੀ ਸਾਡੀ ਗਾਰੰਟੀ ਹੈ।
ਆ। ਤੇ ਇਹਦੀ ਤੋਰ ਕਰਾਈਏ ਚੈੱਕ ਯਾਰ ਵੀਰੇ, ਖੋਲੀ ਖਾਂ ਮੇਰਾ ਭਰਾ ਮਾੜੀ ਜੀ। ਲਓ ਵੀ ਸੱਜਣੋ, ਸਾਂਭਣ ਵਾਲੇ ਪਾਸਿਓਂ ਬਾਈ ਹਰਾਂ ਨੇ ਟੌਪ ਦੀ ਮੈਂਹ ਸਾਂਭੀ ਆ। ਸਿੰਗ ਚੰਗਾ, ਸਰੀਰਕ ਢਾਂਚਾ ਮੈਂਹ ਦਾ ਬਹੁਤ ਸੋਹਣਾ, ਤੇ ਬਾਕੀ ਗੱਲ ਰੇਟ ਤੇ ਮੁੱਕਣੀ ਆ। ਇੱਥੋਂ ਤੋਰ ਚੈੱਕ ਕਰ ਲਓ, ਐ ਨਾ ਸਾਰੇ ਪਾਸਿਓਂ ਇੱਕੋ ਜਿਹੀ ਆ ਵੇਖੋ। ਤੇ ਥਣ ਲੱਗਾ ਬੜਾ ਹੀ ਜ਼ਿਆਦਾ ਕੰਮ ਦਾ, ਕਿਉਂਕਿ ਮੁੱਠੀ ਵਾਲਾ ਥਣ ਆ, ਚਵਾਈ ਵਾਲਾ। ਘੁਮਾ ਲਓ ਵੀਰ ਜੀ, ਲੈ ਚਲੋ ਉੱਥੇ ਹੀ। ਵੇਖੋ ਤੇ ਬਾਈ ਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ ਮੱਝ ਦੇ ਕੱਦ ਕਾਠ ਦਾ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਨੋਟ ਕਰਾਤੀ ਆ ਵੀ ਘਰੇ ਹੀ ਵੀਰ ਹਰਾਂ ਦੇ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਪੂਰੀ ਟੌਪ ਦੀ ਮੈਂਹ ਤੁਹਾਨੂੰ ਚੰਦ ਬਾਜੇ ਨਗਰ ਦੀ ਵਿਖਾ ਰਹੇ ਆ ਵੀਡੀਓ ਦੇ ਵਿੱਚ। ਦੇਖੋ ਥਣ ਬੜੀ ਪਾਵਰ ਵਾਲਾ ਲੱਗਾ, ਦੁਬਾਰਾ ਫੇਰ ਰਿਪੀਟ ਕਰਤੀ ਗੱਲ ਤੁਹਾਡੇ ਨਾਲ। ਵੇਖੋ ਕਿਉਂਕਿ ਇਹ ਥਣ ਬਹੁਤ ਘੱਟ ਸੱਜਣੋ, ਮੰਨ ਲਓ ਵੀ ਹਰੇਕ ਮੈਂਹ ਨੂੰ ਨਹੀਂ ਲੱਗਦਾ। ਤੇ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ। ਬਾਕੀ ਤਾਂ ਬਾਈ ਸੀਲ ਸਾਊ ਆ ਨਾ?
ਹਾਂਜੀ।
ਵੀ ਬੁੜੀਆਂ ਬੜੀਆਂ ਚੋ ਲੈਂਦੀਆਂ, ਕੋਈ ਚੱਕਰ ਨਹੀਂ।
ਹਾਂ ਹਾਂ, ਬੀਬੀਆਂ ਬੀਬੀਆਂ ਚੋਂਦੀਆਂ ਜੀ ਸਰ।
ਤੇ ਕਿੰਨਾ ਕੁ ਟਾਈਮ ਮਿਲ ਗਈ ਸੀ ਇਹ ਗੱਭਣ ਤੋਂ ਬਾਅਦ? ਤੇ ਵੀਰੇ ਲੰਮਾ ਟਾਈਮ ਮਿਲੀ ਗਈ ਨਾ ਮੈਂਹ ਆਪਣੀ?
ਹਾਂ, 7.5 ਮਹੀਨੇ ਮਿਲੀ ਗਈ ਜੀ, ਫਿਰ 2-2.5 ਮਹੀਨੇ ਹੀ ਛੱਡਤੀ ਸੀਗੀ।
ਹਾਂ, ਇੰਨਾ ਕੁ ਚਿਰ ਤਾਂ ਛੱਡਣਾ ਵੀ ਚਾਹੀਦਾ।
ਹਾਂਜੀ।
ਵੇਖੋ ਸੱਜਣੋ, ਤੇ ਹਜੇ ਇੱਕ ਹਫਤਾ ਪਿਆ ਕਰਮ ਵਾਲੀ ਦਾ ਸੂਣ ਦੇ ਵਿੱਚ ਬਾਕੀ, ਤੇ ਲੇਵਾ ਸੂਲ ਨਾ ਲਾ ਕੇ ਸੂਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਇਸ ਸਾਈਡ ਤੋਂ ਵੀ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰਿਓ। ਤੇ ਆਹ ਥਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਹੁਤ ਘੱਟ ਨਿਕਲਦਾ। ਬਹੁਤ ਟੌਪ ਦੀ ਝੋਟੀ ਵਿਖਾਈ ਆ ਤੁਹਾਨੂੰ, ਉੱਤੋਂ ਵੀ ਸੱਜਣੋ ਪੂਰੀ ਚੌੜੀ। ਵੀਰ ਜੀ, ਜਿਹੜੀ ਆਪਾਂ ਮੈਂਹ ਹੁਣ ਚਲਾ ਚਲੂ ਕੇ ਵਿਖਾਤੀ, ਆਪਣੇ ਘਰ ਦੀ ਮੱਝ ਆ, ਇਹਦਾ ਆਪਾਂ ਰੇਟ ਕੀ ਕੀਤਾ? ਇਹਦਾ ਕਰਮ ਵਾਲੀ ਦਾ ਕਿੰਨਾ ਮੁੱਲ ਰੱਖੀਏ?
ਆਪਾਂ ਬਈ ਇਹਦਾ ਮੁੱਲ 1,40,000 ਰੁਪਈਆ ਲੈ।
1,40,000 ਰੁਪਈਆ ਆਪਾਂ ਇਹਦੀ ਜਿਹੜਾ ਰੇਟ ਤੈਅ ਕਰਦੇ ਆ। ਤੇ ਜੇ ਕੋਈ ਸੱਜਣ ਆਪਾਂ ਨੂੰ ਫੋਨ ਲਾਉਂਦਾ, ਮਾਣ ਤਾਨ ਕਰ ਦਿਆਂਗੇ ਨਾ?
ਕੋਈ ਨਾ, ਉਹ ਕਰ ਦੇਣਗੇ ਮਾਨ।
ਹਨਾ, ਜਿੰਨਾ ਵੀ ਹੋਇਆ ਭੈਣ ਭਰਾ ਦਾ ਕੋਈ ਜਿਹੋ ਜਿਹਾ ਸਮਾਂ ਹੋਇਆ ਹਨਾ, ਉਹ ਜਿਹਾ ਮਾਨਤਾਨ ਕਰ ਦਿਆਂਗੇ।
ਹਾਂ ਹਾਂ, ਉਹ ਮੌਕੇ ਤੇ ਹਾਂ, ਕੋਈ ਗੁਰਸਿੱਖ ਬੰਦਾ ਹੋਇਆ ਆਪਾਂ ਉਹਨੂੰ ਉਦੋਂ ਵੀ ਵੱਧ ਕਰ ਦੇਣਾ।
ਚਲੋ ਧੰਨਵਾਦ ਆ, ਸ਼ੁਕਰ ਆ ਦਾਤੇ ਦਾ। ਬਾਈ ਇਹਨੂੰ ਮਾੜੀ ਜਿਹੀ ਪਿੱਛੋਂ ਐ ਨੂੰ ਕਰੀ। ਲਓ ਵੀ ਸੱਜਣੋ, 1,40,000 ਰੁਪਈਆ ਇਹਦਾ ਜਿਹੜਾ ਰੇਟ ਤੈਅ ਕੀਤਾ ਗਿਆ। ਤੇ ਬਾਕੀ ਮੌਕੇ ਤੇ ਸੱਜਣੋ ਮਾਣ ਤਾਣਾ ਤੁਸੀਂ ਕਿੰਨਾ ਕਰਾ ਲਓਗੇ। ਝੋਟੀ ਬਹੁਤ ਟੌਪ ਦੀ ਵਿਖਾਤੀ ਤੁਹਾਨੂੰ, ਮੋਹਰਾ ਦਾ ਨਗੀਨਾ ਕਹਿ ਸਕਦੇ ਹਾਂ ਆਪਾਂ। ਸਾਰੀ ਡਿਟੇਲ ਵੀਡੀਓ ਦੇ ਵਿੱਚ ਕਰਕੇ ਤੁਹਾਨੂੰ ਸੈਟਿੰਗ ਵਿਖਾਤੀ ਆ। ਤੇ ਜਿਹੜੇ ਵੀ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਵੇਖੋ ਕਰਮਾਂ ਵਾਲੀ ਬਹੁਤ ਲੋਲੀ ਪੋਲੀ ਝੋਟੀ ਆ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖੋ।